ਕਵਿਤਾ ਸੁਣਾ ਰਹੀ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮਰਪਿਤ। ਦੁਨੀਆ ਵਿੱਚ ਨਹੀਂ ਜਿਸ ਦਾ ਕੋਈ ਸਾਨੀ, ਦੁਨੀਆ ਵਿੱਚ ਨਹੀਂ ਜਿਸ ਦਾ ਕੋਈ ਸਾਨੀ, ਉਸ ਗੁਰੂ ਲਸਾਨੀ ਦੀ ਗੱਲ ਕਰੀਏ, ਉਸ ਗੁਰੂ ਲਸਾਨੀ ਦੀ ਗੱਲ ਕਰੀਏ। ਅੰਮ੍ਰਿਤਸਰ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਅੰਮ੍ਰਿਤਸਰ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ। ਛੇਵੇਂ ਗੁਰੂ ਦਾ ਲਾਡਲਾ ਸੀ ਜੋ, ਛੇਵੇਂ ਗੁਰੂ ਦਾ ਲਾਡਲਾ ਸੀ ਜੋ, ਉਸ ਅੰਤਰ ਧਿਆਨੀ ਦੀ ਗੱਲ ਕਰੀਏ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਦਿੱਤੀ ਗਈ ਜੋ ਚਾਂਦਨੀ ਚੌਂਕ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰੀਏ। ਮੱਖਣ ਸ਼ਾਹ ਲਬਾਣੇ ਚੋਂ ਵੇਖਿਆ ਜਾਂ ਇੱਕ ਗੁਰੂ ਨੀ ਗੁਰੂਆਂ ਦਾ ਪੂਰ ਬੈਠਾ। ਮੱਖਣ ਸ਼ਾਹ ਲਬਾਣੇ ਚੋਂ ਵੇਖਿਆ ਜਾ ਇੱਕ ਗੁਰੂ ਨੀ ਗੁਰੂਆਂ ਦਾ ਪੂਰ ਬੈਠਾ। ਬਾਈ ਮੰਜੀਆਂ ਤੇ ਬੈਠੇ ਗੁਰੂ ਨਕਲੀ, ਬਾਈ ਮੰਜੀਆਂ ਤੇ ਬੈਠੇ ਗੁਰੂ ਨਕਲੀ, ਹਰ ਇੱਕ ਗੁਰੂ ਵਿੱਚ ਸੀ ਗਰੂਰ ਬੈਠਾ। ਮੱਖਣ ਸ਼ਾਹ ਆਖਰ ਉਸ ਥਾਂ ਪਹੁੰਚਿਆ, ਮੱਖਣ ਸ਼ਾਹ ਉਸ ਆਖਰ ਉਸ ਥਾਂ ਪਹੁੰਚਿਆ, ਜਿਹੜੀ ਥਾਂ ਸੀ ਹਾਜ਼ਰ ਹਜ਼ੂਰ ਬੈਠਾ, ਜਿਹੜੀ ਥਾਂ ਸੀ ਹਾਜ਼ਰ ਹਜ਼ੂਰ ਬੈਠਾ। ਭੋਰੇ ਵਿੱਚ ਸਮਾਧੀ ਚੋਂ ਲੀਨ ਹੋ ਕੇ, ਭੋਰੇ ਵਿੱਚ ਸਮਾਧੀ ਚੋਂ ਲੀਨ ਹੋ ਕੇ, ਨਾਨਕ ਪਾਤਸ਼ਾਹ ਦਾ ਨੌਵਾਂ ਨੂਰ ਬੈਠਾ, ਨਾਨਕ ਪਾਤਸ਼ਾਹ ਦਾ ਨੌਵਾਂ ਨੂਰ ਬੈਠਾ। ਜਦੋਂ ਕਿਸੇ ਗੁਰਮੁਖ ਦੇ ਮੁਖ ਵਿੱਚੋਂ ਦੀਨਾਂ ਦੁਨੀਆ ਦੇ ਸੁਣੇ ਉਪਕਾਰ ਤੇਰੇ, ਉਦੋਂ ਧਰਮ ਤੇ ਆਨ ਦੀ ਰੱਖਿਆ ਲਈ ਝੋਲੀ ਅੱਡ ਕੇ ਆਏ ਦਰਬਾਰ ਤੇਰੇ, ਝੋਲੀ ਅੱਡ ਕੇ ਆਏ ਦਰਬਾਰ ਤੇਰੇ। ਸਾਡੀ ਅਣਖ ਤੇ ਇੱਜ਼ਤ ਬਚਾ ਦਾਤਾ, ਸਾਡੀ ਅਣਖ ਤੇ ਇੱਜ਼ਤ ਬਚਾ ਦਾਤਾ, ਆ ਕਸ਼ਮੀਰੀਆਂ ਕਿਹਾ ਦਰਬਾਰ ਤੇਰੇ। ਕਰੋ ਰੱਖਿਆ ਆਏ ਨੀ ਥਾਵਿਆਂ ਦੀ, ਕਰੋ ਰੱਖਿਆ ਆਏ ਨੀ ਥਾਵਿਆਂ ਦੀ, ਗੋਬਿੰਦ ਰਾਏ ਕਿਹਾ ਬਰਖਤਦਾਰ ਤੇਰੇ। ਕਿਰਪਾ ਰਾਮ ਨੇ ਗਲ 'ਚ ਪਾ ਪੱਲਾ, ਹੱਥ ਬੰਨ੍ਹ ਕੇ ਕੀਤੀ ਅਰਜ਼ੋਈ ਦਾਤਾ। ਝੱਖੜ ਜ਼ੁਲਮ ਦਾ ਝੱਲਿਆ ਚੌਹੀਂ ਪਾਸੀ, ਥੰਮਣ ਵਾਲਾ ਨਹੀਂ ਦਿਸਦਾ ਕੋਈ ਦਾਤਾ, ਥੰਮਣ ਵਾਲਾ ਨਹੀਂ ਦਿਸਦਾ ਕੋਈ ਦਾਤਾ। ਸਿਰ ਤੇ ਟੁੱਟੇ ਪਹਾੜ ਮੁਸੀਬਤਾਂ ਦੇ, ਸਿਰ ਤੇ ਟੁੱਟੇ ਪਹਾੜ ਮੁਸੀਬਤਾਂ ਦੇ, ਸਾਡੇ ਨਾਲ ਅਣਹੋਈ ਹੈ ਹੋਈ ਦਾਤਾ। ਗਲੇ ਲੱਗ ਕੇ ਤਿਲਕ ਤੇ ਜੰਜੂਆਂ ਦੇ, ਜੋਰੋ ਜੋਰ ਅੱਜ ਬੋਦੀ ਹੈ ਰੋਈ ਬਾਬਾ। ਮਸਤ ਹਾਥੀ ਦੇ ਵਾਂਗੇ ਭੂਤਰੇ ਨੇ, ਮਸਤ ਹਾਥੀ ਦੇ ਵਾਂਗੇ ਭੂਤਰੇ ਨੇ, ਬਣ ਰਹੇ ਨੇ ਜਬਰੀ ਮੁਸਲਮਾਨ ਦਾਤਾ। ਜਿਹੜਾ ਨਹੀਂ ਇਸਲਾਮ ਕਬੂਲ ਕਰਦਾ, ਜਿਹੜਾ ਨਹੀਂ ਇਸਲਾਮ ਕਬੂਲ ਕਰਦਾ, ਕੱਢ ਲੈਂਦੇ ਨੇ ਉਸ ਦੀ ਜਾਨ ਦਾਤਾ। ਦਰ ਵੱਟ ਕੇ ਬੈਠੇ ਸਭ ਸੂਰਮੇ ਨੇ, ਦਰ ਵੱਟ ਕੇ ਬੈਠੇ ਸਭ ਸੂਰਮੇ ਨੇ, ਰਾਜਪੂਤ ਮਰਹੱਟੇ ਚੌਹਾਨ ਦਾਤਾ। ਅੱਖੀ ਦੇਖ ਕੇ ਅੱਖੀਆਂ ਮੀਟ ਲਈਆਂ, ਅੱਖਾਂ ਅੱਖੀ ਦੇਖ ਕੇ ਅੱਖੀਆਂ ਮੀਟ ਲਈਆਂ, ਜਾਣ ਬੁੱਝ ਕੇ ਬਣੇ ਅਣਜਾਣ ਦਾਤਾ। ਠੱਲ ਪਾਉਣ ਲਈ ਜ਼ੁਲਮ ਤੇ ਜ਼ੁਲਮ ਤਾਹੀਂ ਸਿਰ ਤੇ ਬੀੜਾ ਚੁੱਕਿਆ ਉਠਾਲਿਆ ਸੀ ਪਾਤਸ਼ਾਹ ਨੇ। ਠੱਲ ਪਾਉਣ ਲਈ ਜ਼ੁਲਮ ਤੇ ਜ਼ੁਲਮ ਤਾਹੀਂ ਸਿਰ ਤੇ ਬੀੜਾ ਉਠਾਲਿਆ ਸੀ ਪਾਤਸ਼ਾਹ ਨੇ। ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਜੂ ਨਾ ਪਹਿਨਿਆ ਸੀ ਪਾਤਸ਼ਾਹ ਨੇ। ਦੇ ਕੇ ਦਿੱਲੀ ਚੋਂ ਆਪਣਾ ਸੀਸ ਪਾਵਨ, ਦੇ ਕੇ ਦਿੱਲੀ ਚੋਂ ਆਪਣਾ ਸੀਸ ਪਾਵਨ, ਜਾਚਕ ਬਚਨ ਨਿਭਾਇਆ ਸੀ ਪਾਤਸ਼ਾਹ ਨੇ। ਜਾਚਕ ਬਚਨ ਨਿਭਾਇਆ ਸੀ ਪਾਤਸ਼ਾਹ ਨੇ। ਔਖੇ ਸਮੇਂ ਚੋਂ ਧਰਮ ਦੀ ਢਾਲ ਬਣ ਕੇ, ਔਖੇ ਸਮੇਂ ਚੋਂ ਧਰਮ ਦੀ ਢਾਲ ਬਣ ਕੇ ਡੁੱਬ ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ। ਡੁੱਬਦਾ ਧਰਮ ਬਚਾਇਆ ਸੀ ਪਾਤਸ਼ਾਹ ਨੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।